ਸਤਿ ਸ਼੍ਰੀ ਅਕਾਲ ਜੀ, Patiala di Kitchen 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਕੱਚੀ ਹਲਦੀ ਦਾ ਅਚਾਰ ਬਣਾਉਣ। ਇਹ ਆ ਜੀ ਕੱਚੀ ਹਲਦੀ, ਇਹ ਤੋਂ ਆਪਾਂ ਅਚਾਰ ਬਣਾਵਾਂਗੇ। ਆ ਦੇਖੋ ਕਿੰਨਾ ਸੋਹਣਾ ਕਲਰ ਹੈ। ਤੇ ਇਸ ਨੂੰ ਦੁੱਧ ਵਿੱਚ ਵੀ ਪਾ ਕੇ ਇਹਨੂੰ ਛਿੱਲ ਲਓ, ਧੋ ਲਓ ਤੇ ਕੁੱਟ ਲਓ। ਕੁੱਟ ਕੇ ਦੁੱਧ ਬੋਇਲ ਕਰਕੇ ਪੀਓ, ਜੋੜਾਂ ਦਾ ਦਰਦ ਠੀਕ ਹੋ ਜਾਂਦਾ ਏ। ਤੇ ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਇਸ ਨੂੰ ਧੋ ਕੇ ਛਿੱਲ ਲਾਂਗੇ। ਛਿੱਲ ਕੇ ਆਪਾਂ ਪੀਸ ਕੱਟ ਕੇ ਫਿਰ ਆਪਾਂ ਅਚਾਰ ਤਿਆਰ ਕਰਦੇ ਹਾਂ ਜੀ। ਲਓ ਜੀ, ਹਲਦੀ ਆਪਾਂ ਨੇ ਧੋ ਕੇ ਛਿੱਲ ਕੇ ਇੱਦਾਂ ਛੋਟੇ ਛੋਟੇ ਪੀਸ ਕੱਟ ਲਏ। ਤੁਸੀਂ ਗੋਲ ਕੱਟ ਸਕਦੇ ਆ, ਇਸ ਤਰ੍ਹਾਂ ਕੱਟ ਸਕਦੇ ਆ। ਤੇ ਹੱਥਾਂ ਤੇ ਗਲਵਜ਼ ਪਾ ਕੇ ਹਲਦੀ ਨੂੰ ਕੱਟਣਾ, ਨਹੀਂ ਤਾਂ ਹੱਥ ਰੰਗ ਹੋ ਜਾਂਦੇ ਆ। ਤੇ ਹੁਣ ਆਪਾਂ ਗੈਸ ਕਰ ਲਿਆ ਜੀ ਔਨ। ਇੱਕ ਫਰਾਈ ਪੈਨ ਲੈਣਾ ਏ, ਉਹਦੇ ਵਿੱਚ 1 ਚਮਚ ਸੌਂਫ, 1.5 ਕੁ ਚਮਚ ਲੈ ਲਿਆ ਜੀ ਰਾਈ, ਤੁਸੀਂ ਪੀਲੀ ਸਰੋਂ ਵੀ ਲੈ ਸਕਦੇ ਆ। ਤੇ ਹੁਣ 1 ਚਮਚ ਲੈਣਾ ਹੈ ਜੀ ਜਵੈਣ ਤੇ 1 ਚਮਚ ਲੈਣਾ ਹੈ ਜੀ ਜੀਰਾ। ਇੱਕ ਟੁਕੜਾ ਲਵਾਂਗੇ ਜੀ ਆਪਾਂ ਦਾਲਚੀਨੀ। ਇਹਨੂੰ ਆਪਾਂ ਸੁੱਕੇ ਨੂੰ ਰੋਸਟ ਕਰਨਾ ਹੈ। ਰੋਸਟ ਕਰਕੇ ਫਿਰ ਆਪਾਂ ਇਸ ਨੂੰ ਪੀਸਾਂਗੇ। ਇਹਦੇ ਵਿੱਚ ਬਹੁਤੇ ਮਸਾਲਿਆਂ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਇਲਾਇਚੀ, ਲੌਂਗ ਵਗੈਰਾ ਕੁਝ ਨਹੀਂ ਲਿਆ। ਨਾਲੇ ਮੇਰੇ ਕੋਲ ਅਚਾਰ ਥੋੜ੍ਹਾ ਏ, ਇਸ ਕਰਕੇ ਆਪਾਂ ਥੋੜ੍ਹੇ ਹੀ ਮਸਾਲੇ ਪਾਵਾਂਗੇ। ਲਓ ਜੀ, ਜਿਹੜਾ ਆਪਾਂ ਨੇ ਮਸਾਲਾ ਭੁੰਨਿਆ ਏ, ਉਹ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਕੁ ਕੁੱਟ ਲਿਆ, ਪੂਰੀ ਤਰ੍ਹਾਂ ਪਾਊਡਰ ਨਹੀਂ ਬਣਾਉਣਾ। ਤੇ ਹੁਣ ਆਪਾਂ ਫਰਾਈ ਪੈਨ ਵਿੱਚ ਥੋੜ੍ਹਾ ਜਿਹਾ ਲਵਾਂਗੇ ਜੀ ਤੇਲ, ਇੱਕ ਕੜਛੀ ਜਿੰਨਾ ਕੁ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਲਓ ਜੀ, ਤੇਲ ਹੋ ਗਿਆ ਚੰਗੀ ਤਰ੍ਹਾਂ ਗਰਮ। ਤੇਲ ਗਰਮ ਕਰਕੇ ਆਪਾਂ ਚੁਟਕੀ ਕੁ ਪਾਵਾਂਗੇ ਜੀ ਹਿੰਗ। ਉਸ ਤੇ ਬਾਅਦ ਖਸਖਸ ਤੇ ਫਿਰ ਪਾਵਾਂਗੇ ਜੀ ਕਲੌਂਜੀ। 1 ਚਮਚ ਕਲੌਂਜੀ ਪਾਈ ਆ, 2 ਚਮਚ ਖਸਖਸ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੁਸੀਂ ਸਾਬਤ ਵੀ ਪਾ ਸਕਦੇ ਆ ਮਸਾਲੇ, ਪਰ ਜੇਕਰ ਅਚਾਰ ਜ਼ਿਆਦਾ ਹੋਵੇ ਤੁਹਾਡੇ ਕੋਲ ਹਲਦੀ ਕੱਟੀ ਹੋਈ, ਤਾਂ ਸਾਬਤ ਵਧੀਆ ਲੱਗਦੇ ਨੇ। ਮੇਰੇ ਕੋਲ ਹਲਦੀ ਥੋੜ੍ਹੀ ਆ, ਇਸ ਕਰਕੇ ਮੈਂ ਪੀਸਿਆ ਪਾਵਾਂਗੀ। ਖਸਖਸ ਭੁੰਨ ਕੇ ਹੁਣ ਪਾਵਾਂਗੇ ਜੀ 1 ਚਮਚ ਆਪਾਂ ਜਿਹੜਾ ਮਸਾਲਾ ਕੁੱਟਿਆ ਏ ਉਹ ਵਾਲਾ। ਪਾਵਾਂਗੇ ਜੀ ਲਾਲ ਮਿਰਚ।
ਅੱਧਾ ਚਮਚ ਪਾਵਾਂਗੇ ਜੀ ਕਾਲੀ ਮਿਰਚ। ਮਸਾਲੇ ਸਾਰੇ ਭੁੱਜ ਗਏ ਤੇ ਹੁਣ ਪਾਵਾਂਗੇ ਜੀ ਆਪਾਂ ਹਲਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ ਤੇਲ ਵਿੱਚ, ਥੋੜ੍ਹੀ ਜਿਹੀ ਸੌਫਟ ਹੋਣ ਤੱਕ ਫਰਾਈ ਕਰਾਂਗੇ। ਤੇ ਨਾਲੇ ਪਾ ਦਾਂਗੇ ਜੀ 2 ਚਮਚ ਨਮਕ। ਇਹ ਮੇਰੇ ਕੋਲ ਪਿੰਕ ਸਾਲਟ ਹੈ। ਇਹਦਾ ਤੇ ਨਮਕ ਦਾ ਟੇਸਟ, ਕਰਾਰਾਪਣ ਬਹੁਤ ਸੋਹਣਾ ਏ, ਕਾਲੇ ਨੂਣ ਦੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਫਰਾਈ ਕਰਦੇ ਰਵਾਂਗੇ ਸਿਮ ਗੈਸ ਤੇ। ਅਚਾਰ ਬਣ ਗਿਆ ਜੀ, ਪੱਕ ਗਿਆ ਅਚਾਰ। ਆਪਾਂ ਨੇ ਬਹੁਤਾ ਨਹੀਂ ਪਕਾਉਣਾ, ਥੋੜ੍ਹਾ ਥੋੜ੍ਹਾ ਟੁੱਟਣ ਲੱਗ ਜੇ ਬਸ। 2 ਦਿਨਾਂ ਤੱਕ ਇਹ ਖਾਣ ਜੋਗਾ ਹੋ ਜਾਏਗਾ। kchi haldi ਦੇ ਬਹੁਤ ਗੁਣ ਹੈ ਜੀ, ਬਹੁਤ ਫਾਇਦੇ ਆ। ਤੇ ਹੁਣ ਆਪਾਂ ਇਹਦੇ ਵਿੱਚ 2 ਚਮਚ ਪਾਵਾਂਗੇ ਜੀ ਸਿਰਕਾ। 1 ਚਮਚ ਸਿਰਕੇ ਦਾ ਪਾਇਆ ਏ, 1 ਚਮਚ ਜਿੰਨਾ ਕੁ ਮੇਰੇ ਤੋਂ ਵਿੱਚ ਸਿਰਕਾ ਵੈਸੇ ਹੀ ਡੁੱਲ੍ਹ ਗਿਆ। ਟੋਟਲ 2 ਚਮਚੇ ਜਿੰਨਾ ਹੋ ਗਿਆ ਜੀ ਸਿਰਕਾ। ਲਓ ਜੀ, ਹਲਦੀ ਵਾਲਾ ਅਚਾਰ ਹੋ ਗਿਆ ਜੀ ਬਣ ਕੇ ਆਪਣਾ ਤਿਆਰ। ਤੇ ਇਹਨੂੰ ਆਪਾਂ ਹੁਣ ਇੱਦਾਂ ਕੌਲੀ 'ਚ ਕੱਢ ਲੈਂਦੇ ਆ ਜੀ ਤੇ ਠੰਡਾ ਹੋਣ ਤੋਂ ਬਾਅਦ ਕੱਚ ਦੀ ਸੀਸੀ 'ਚ ਪਾ ਕੇ ਰੱਖ ਲਾਂਗੇ। ਇਹ ਦੋ ਤਰੀਕਿਆਂ ਨਾਲ ਬਣਾਇਆ ਜਾਂਦਾ ਹੈ। ਇਹਨੂੰ ਕੱਚਾ ਵੀ ਬਣਾਇਆ ਜਾਂਦਾ, ਮੈਂ ਫਰਾਈ ਕਰਕੇ ਬਣਾਇਆ ਏ। ਜੇ ਤੁਸੀਂ ਕੱਚਾ ਬਣਾਉਣਾ ਚਾਹੁੰਦੇ ਹੋ, ਕੱਚਾ ਵੀ ਬਣਾ ਸਕਦੇ ਆ, ਪਰ ਜਿਹੜਾ ਫਰਾਈ ਕੀਤਾ ਅਚਾਰ ਹੈ, ਉਹ ਲੰਬੇ ਸਮੇਂ ਤੱਕ ਚੱਲੇਗਾ। ਇਹਨੂੰ ਕੋਈ ਫੰਗਸ ਲੱਗਣ ਦਾ ਡਰ ਨਹੀਂ ਹੁੰਦਾ। ਤੇ 2 ਚਮਚ ਸਿਰਕਾ ਜ਼ਰੂਰ ਪਾ ਲੈਣਾ। ਮੇਰੇ ਕੋਲ ਇੱਕ ਕੌਲੀ ਅਚਾਰ ਦੀ ਹੈ, ਮੈਂ 2 ਚਮਚ ਪਾਇਆ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਅਚਾਰ ਵੱਧ ਹੈ, ਵੱਧ ਪਾ ਸਕਦੇ ਆ। ਜੇ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਨਿੰਬੂ ਦਾ ਰਸ ਪਾ ਸਕਦੇ ਆ, ਦੋ ਤਿੰਨ ਨਿੰਬੂ ਨਿਚੋੜ ਕੇ, ਦੋ ਨਿੰਬੂ। ਤੇ ਲਓ ਜੀ, ਅਚਾਰ ਹੋ ਗਿਆ ਤਿਆਰ। ਇਹਦੇ ਇੰਨੇ ਜ਼ਿਆਦਾ ਫਾਇਦੇ ਆ, ਬਹੁਤ ਫਾਇਦੇ ਆ। ਹੱਡੀਆਂ ਦਾ, ਜੋੜਾਂ ਦਾ ਦਰਦ ਠੀਕ ਹੁੰਦਾ ਏ, ਸਕਿਨ ਸਾਫ਼ ਹੁੰਦੀ ਹੈ ਤੇ ਅੱਖਾਂ ਵਾਸਤੇ, ਵਾਲਾਂ ਵਾਸਤੇ ਬਹੁਤ ਬੈਨੀਫਿਟ ਨੇ ਇਹਦੇ। ਤੇ ਆਪਾਂ ਇਹਨੂੰ ਹੁਣ, ਇਹਨੂੰ ਕੋਈ ਧੁੱਪ ਲਵਾਉਣ ਦੀ ਲੋੜ ਨਹੀਂ ਤੇ ਆਪਾਂ ਇਹਨੂੰ ਬਸ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਜੇ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਇੱਦਾਂ ਦੋ ਤਿੰਨ ਪੀਸ ਖਾਣੇ ਆ। ਇਹ ਇੱਕ ਅਚਾਰ ਨਹੀਂ, ਇਹ ਇੱਕ ਦਵਾਈ ਹੈ। ਜੇ ਆਪਾਂ ਲਿਮਟ ਨਾਲ ਖਾਵਾਂਗੇ ਤਾਂ ਫਾਇਦਾ ਕਰੇਗੀ, ਜੇ ਆਪਾਂ ਜ਼ਿਆਦਾ ਮਾਤਰਾ 'ਚ ਖਾਵਾਂਗੇ ਤਾਂ ਨੁਕਸਾਨ ਵੀ ਹੁੰਦਾ ਹੈ ਹਰ ਇੱਕ ਚੀਜ਼ ਦਾ।
ਇਹ ਤੇ ਗਰਮ ਤਸੀਰ ਹੁੰਦੀ ਆ ਥੋੜ੍ਹੀ ਜਿਹੀ, ਇਸ ਕਰਕੇ ਆਪਾਂ ਅਚਾਰ ਨੂੰ ਲਿਮਟ 'ਚ ਹੀ ਖਾਣਾ ਏ। ਦੋ ਪੀਸ ਬਹੁਤ ਨੇ, ਦਵਾਈ ਸਮਝ ਕੇ ਖਾਣੀ ਆਪਾਂ ਨੇ। ਬਹੁਤ ਰੋਗਾਂ ਤੋਂ ਬਚਾਅ ਕਰਦੀ ਆ ਹਲਦੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ ਜੀ ਕੱਚੀ ਹਲਦੀ ਤੋਂ ਅਚਾਰ। ਇੰਨੀ ਕੁ ਮੇਰੀ ਵੀਡੀਓ ਸੀ, ਤੁਹਾਨੂੰ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਣਾ ਜੀ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।